ਵਾਲੇ ਡਰੋਨ ਹੋਏ, ਇਹੋ ਜਿਹੀਆਂ ਚੀਜ਼ਾਂ ਇੱਥੋਂ ਹੀ ਮਿਲਣੀਆਂ।
ਹਾਂ ਠੀਕ ਆ। ਇਹ ਹੋਰ ਕਿਤੋਂ ਨਹੀਂ ਮਿਲਣੇ, ਪ੍ਰੋਜੈਕਟਰ ਤੇ ਡਰੋਨ।
ਪ੍ਰੋਜੈਕਟਰ, ਡਰੋਨ ਸਿਰਫ ਦੋ ਹਜ਼ਾਰ ਰੁਪਏ ਦੀ ਰੇਂਜ 'ਚ ਦੇ ਦਾਂਗੇ।
ਠੀਕ ਆ।
ਤੇ ਕੈਮਰੇ ਲੈਣੇ ਆ, ਹੋਰ ਵੀ ਮਿਲ ਜਾਣਗੇ। ਆ ਆਲ ਆਊਟ ਮੱਛਰ ਮਾਰਨ ਵਾਲਾ, ਇਹੋ ਜਿਹੀਆਂ ਚੀਜ਼ਾਂ ਲੈਣੀਆਂ ਇੱਥੋਂ ਮਿਲ ਜਾਣਗੀਆਂ।
ਅੱਛਾ, ਇਹ ਕੈਮਰਾ ਹੈਗਾ, ਇਹ ਕੈਮਰਾ ਹੈਗਾ ਇਹਦੇ ਚ ਆਲ ਆਊਟ ਨੇ ਮੱਛਰ ਮਾਰੂ ਨਾ, ਵੀਡੀਓ ਬਣਾਊਗਾ।
ਕੈਮਰਾ ਜੀ ਇੱਕ ਸੌ ਇੱਕ ਪਰਸੈਂਟ ਕੈਮਰਾ ਨਾਲੇ। ਹਾਂ, ਇਹਦੇ ਹੋਰ ਬਹੁਤ ਆਈਟਮਾਂ ਨੇ।
ਠੀਕ ਆ। ਹਾਂ
ਤੇ ਆਈਫੋਨ ਦੀ ਓਰੀਜਨਲ ਨਾਲੋਂ ਵੱਧ ਸਮੂਥ ਆ, ਵੱਧ ਫੰਕਸ਼ਨ ਆ, ਵੱਧ ਫੰਕਸ਼ਨ ਆ।
ਹੂੰ ਠੀਕ, ਵੱਧ ਫੰਕਸ਼ਨ ਨੇ। ਓਕੇ,
ਐਲ ਜੀ ਦੀਆਂ ਹੋਈਆਂ ਸਮਾਰਟ ਵਾਚ, ਏਅਰਪੋਡ, ਜਿਹੋ ਜਿਹਾ ਮਰਜ਼ੀ ਲੈ ਜਾਓ।
ਇਹਦਾ ਜੇ ਰੇਟਾਂ ਦੀ ਗੱਲ ਕਰੀਏ, ਕਿੱਥੇ ਚ ਰਹਿ ਜਾਂਦੀ ਹੈ?
ਇਹਦਾ ਰੇਟ?
ਵੇਚਣ ਨੂੰ ਤਾਂ ਸਾਡੇ ਕੋਲ ਆ, ਠੀਕ ਹੈ।
ਹਾਂ
ਅਗਲੇ ਨੂੰ ਜਦੋਂ ਓਰੀਜਨਲ ਚਾਲੀ ਹਜ਼ਾਰ ਦੀ ਵਿਕੀ ਜਾਂਦੀ ਆ,
ਹੂੰ
ਠੀਕ ਆ,
ਦੇਣ ਨੂੰ ਦਸ ਹਜ਼ਾਰ ਦੀ ਦੇਈ ਚੱਲੀਏ, ਪਰ
ਹੂੰ
ਸਹੀ ਗੱਲ ਆ।
ਜਾਇਜ਼ ਕਮਾਈ ਆ, ਸਿਰਫ ਉਨੱਤੀ ਸੌ ਰੁਪਏ ਦੀ,
ਹੂੰ ਉਨੱਤੀ ਸੌ ਦੀ।
ਉਨੱਤੀ ਸੌ ਰੁਪਏ ਦੀ
ਉਨੱਤੀ ਸੌ ਦੀ ਜਮਾ ਜਾਇਜ਼।
ਹੋ ਜਾਂਦੀ ਆ।
ਜਮਾ
ਤੇ ਅੱਜ ਆ ਸ਼ਾਮ ਨੂੰ ਮਾਲ ਆਇਆ ਤੇ ਕੱਲ ਨੂੰ ਇਹ ਆ ਦੁਕਾਨ ਇਧਰੋਂ ਸਾਰੀ ਬਠਿੰਡੇ ਨਿਕਲ ਜਾਣਾਗਾ।
ਲੈ ਜਾਣਾ, ਇਹਦਾ ਬਠਿੰਡੇ ਨਿਕਲ ਜਾਣਾ ਸਾਰਾ। ਬਹੁਤ ਜਲਦੀ ਬ੍ਰਾਂਚ ਕਰ ਰਹੇ ਆ ਬਠਿੰਡੇ, ਥੋੜੇ ਦਸ ਦਿਨ ਲੱਗਣਗੇ ਸਾਰੇ।
ਠੀਕ ਆ, ਦਸ ਦਿਨਾਂ ਚ ਅਜੀਤ ਰੋਡ ਤੇ ਉੱਥੇ ਹੀ ਕਰਨਾ।
ਅਜੀਤ ਰੋਡ, ਜਿੱਥੇ ਗਿੱਧਾ ਪੈਂਦਾ ਉੱਥੇ। ਹਾਂ ਜਮਾ, ਜਿਹੋ ਜਿਹਾ ਮਰਜ਼ੀ ਕਵਰ ਲੈ ਲਿਓ ਆਈਫੋਨ
ਠੀਕ ਆ।
ਉੱਥੇ ਕਿੱਦਾਂ ਪਾਇਆ ਕਰਾਂਗੇ ਪਰ
ਦਾ। ਨਹੀਂ, ਆਪਾਂ ਨਹੀਂ ਪਾਉਣਾ ਉੱਥੇ ਹੈਗੇ ਆਪਣੇ ਯਾਰ, ਆਪਾਂ ਤਾਂ ਇੱਥੇ ਹੀ ਰਹਿਣਾ।
ਹਾਂ, ਅੱਛਾ, ਹੋਰ ਨੇ ਮਤਲਬ ਕਿ ਕੋਈ ਵੀ ਅਸੈਸਰੀ ਆ ਫੋਨ ਦੀ ਹਨਾ, ਕੁਝ ਵੀ ਲੈਣਾ ਤਾਂ ਕੰਟੈਕਟ ਕਰ ਲੈਣਾ।
ਹਾਂ, ਫੋਨ ਮੇਨ ਸਮਾਰਟ ਵਾਚ,
ਆਏ ਆਉਂਦਾ।
ਹਾਂ
ਇੰਟਰ ਆਪਣਾ ਕਵਰ ਆਈਫੋਨ ਦਾ, ਠੀਕ ਹੈ, ਆਈਫੋਨ ਦੀ ਅਸੈਸਰੀ, ਠੀਕ ਹੈ।
ਹਾਂ, ਦੇਖੀ। ਠੀਕ ਆ।
ਤੇ ਬਾਕੀ ਦੁਕਾਨ 'ਚ ਕੈਮਰਾ ਬਣਾ ਦੇ, ਏਅਰਪੋਡ ਤੇ ਸਮਾਰਟ ਵਾਚ ਤਾਂ ਮੇਨ ਹੀ ਆ।
ਅੱਛਾ, ਇਹ ਚੀਜ਼ਾਂ ਤਾਂ ਇਹਦਾ ਮੁੱਕਣੀ ਨਹੀਂ ਦਿੰਦੇ।
ਹਾਂ, ਇਹਦਾ ਮੁੱਕਣੀ ਨਹੀਂ ਦਿੰਦੇ।
ਤੇ ਫਿਰ ਰੇਟ ਦੀ ਗੱਲ ਮੁੱਕਦੀ ਆ, ਰੇਟ ਦੀ।
ਇਹ ਇਹ ਰੇਟ ਜਿਹੜਾ ਬਾਜ਼ਾਰ 'ਚ ਜਿੰਨਾ ਚੱਲੀਆਂ ਦਾ ਰਿਟੇਲ 'ਚ ਉਦੋਂ ਅੱਧਾ, ਤੇ ਹੋਲਸੇਲ ਦਾ ਥੋੜਾ ਵੱਖਰਾ, ਹੋਲਸੇਲ ਦਾ ਇਦੂ ਵੀ ਅੱਧਾ।
ਹਾਂ, ਅੱਛਾ, ਹੋਲਸੇਟਾਂ ਦਾ।
ਜੇ ਕੋਈ ਪੰਜ ਸੌ ਦੀ ਚੀਜ਼ ਆ, ਉਹ ਢਾਈ ਸੌ ਦੀ ਆ।
ਜਿਹੜੀ ਬਾਜ਼ਾਰ 'ਚ ਇੱਕ ਘੜੀ ਤੁਹਾਨੂੰ ਦੱਸ ਰਿਹਾ, ਆਹ ਘੜੀ ਸੱਤ ਸੌ ਰੁਪਏ ਦੀ ਵਿਕੀ ਜਾਂਦੀ ਆ ਬਾਜ਼ਾਰ 'ਚ,
ਹਾਂ,
ਹੂੰ
ਅੱਛਾ,
ਆਪਣੇ ਕੋਲ ਚਾਰ ਸੌ ਅੱਸੀ ਦੀ ਆ, ਠੀਕ ਹੈ।
ਠੀਕ ਆ।
ਇੱਕ ਮੇਨ ਚੀਜ਼ ਛੋਟੀ ਤੁਹਾਨੂੰ ਗੱਲਾਂ ਦੱਸਦਾ ਦੋ ਦਿਨ।
ਹਾਂ,
ਆਹ ਅਡਾਪਟਰ ਆ ਮੇਰੇ ਕੋਲ ਪੀਸ, ਹੁਣ ਤਾਂ ਨਹੀਂ ਮੈਂ ਖਤਮ ਹੀ ਹੋਣ ਆਏ ਆ ਨਵੇਂ।
ਅੱਛਾ, ਆ ਨਵੇਂ ਆ ਗਏ ਇਧਰ ਮਾਲ ਚ।
ਹਾਂ, ਆਈਫੋਨ ਦਾ ਅਡਾਪਟਰ ਇੱਕ ਜੇ ਪਿਆ ਹੋਇਆ ਤੁਹਾਨੂੰ ਦਿਖਾਉਣਾ ਮੈਂ
ਲੈ ਵੀ ਕੱਢੀ ਚੱਲ ਸੱਪ ਨਵੇਂ ਤੋਂ ਨਵਾਂ। ਤੇ ਤੁਹਾਨੂੰ ਦਿਖਾ ਦਈਏ ਇਧਰ ਮਾਲ ਜਿਹੜਾ ਨਾਲ ਹੁੰਦੇ ਲਹੀ ਜਾਂਦਾਗਾ।
ਆਈਫੋਨ ਦਾ ਅਡਾਪਟਰ। ਮੈਂ ਨਵਾਂ ਤੁਹਾਨੂੰ ਦਿਖਾਉਣਾ ਇੱਕ ਆਹ ਚੀਜ਼ ਹੈ।
ਅੱਛਾ, ਹਾਂ, ਠੀਕ ਆ।
ਪਹਿਲਾਂ ਇੱਕ ਵਾਚ ਦੇਖ ਲਓ, ਕੋਲੰਬੀਆ ਦੀ ਵਾਚ ਆ, ਅਮਰੀਕਾ ਦਾ ਬ੍ਰਾਂਡ ਆ, ਇੱਕ ਸੌ ਇੱਕ ਪਰਸੈਂਟ ਓਰੀਜਨਲ ਵਾਚ ਆ, G W nine Max ਆ।
ਹਾਂ, ਠੀਕ ਆ।
ਵਾਚ ਤੁਹਾਨੂੰ ਚੈੱਕ ਕਰਾ ਦਿੰਦੇ ਆ। ਇਹਦੇ ਚ ਇੱਕ ਇੰਨਾ ਕੁ ਦਾਵਾ ਵੀ ਆਪਣੇ ਕੋਲ ਹੀ ਮਿਲੂ।
ਇਹ ਬਰਨਾਲੇ ਬਰਨਾਲੇ ਚੋਂ।
ਹਾਂ, ਆਨਲਾਈਨ ਤੋਂ ਬਾਅਦ ਬਰਨਾਲਾ ਮੈਂ ਕਹਿੰਦਾ ਹਲੇ ਤੱਕ ਤਾਂ ਹੈਗਾ ਯਾਰ, ਪੰਜਾਬ ਦਾ ਵੀ ਕੰਪੀਟੀਸ਼ਨ ਚੱਲੀ ਜਾਂਦਾ, ਕੱਲ ਨੂੰ ਲਿਆਵੇ ਕੋਈ ਕਹਿ ਨਹੀਂ ਸਕਦੇ।
ਠੀਕ ਆ।
ਚੈੱਕ ਲਿਸਟ ਹੀ ਇਹਦੇ ਚ ਐਡੀ ਆ ਪੜਨ ਨੂੰ।
ਸਹੀ, ਚੈੱਕ ਲਿਸਟ ਲੈ ਵੀ ਕਰੋ ਚ।
ਹਾਂ, ਤੇ ਬਾਕੀ ਆ ਵਾਚ ਆ ਗਈ ਅਮਰੀਕਾ ਅਮਰੀਕਾ ਦੀ ਇੱਕ ਸੌ ਇੱਕ ਪਰਸੈਂਟ ਓਰੀਜਨਲ ਵਾਚ ਆ, ਠੀਕ ਹੈ।
ਠੀਕ ਹੈ, ਠੀਕ ਹੈ।
ਤੇ ਆਈਫੋਨ ਦੀ ਓਰੀਜਨਲ ਨਾਲੋਂ ਵੱਧ ਸਮੂਥ ਆ, ਵੱਧ ਫੰਕਸ਼ਨ ਆ, ਵੱਧ ਫੰਕਸ਼ਨ ਆ।
ਹੂੰ ਠੀਕ, ਵੱਧ ਫੰਕਸ਼ਨ ਨੇ। ਓਕੇ,
ਐਲ ਜੀ ਦੀਆਂ ਹੋਈਆਂ ਸਮਾਰਟ ਵਾਚ, ਏਅਰਪੋਡ, ਜਿਹੋ ਜਿਹਾ ਮਰਜ਼ੀ ਲੈ ਜਾਓ।
ਇਹਦਾ ਜੇ ਰੇਟਾਂ ਦੀ ਗੱਲ ਕਰੀਏ, ਕਿੱਥੇ ਚ ਰਹਿ ਜਾਂਦੀ ਹੈ?
ਇਹਦਾ ਰੇਟ?
ਵੇਚਣ ਨੂੰ ਤਾਂ ਸਾਡੇ ਕੋਲ ਆ, ਠੀਕ ਹੈ।
ਹਾਂ
ਅਗਲੇ ਨੂੰ ਜਦੋਂ ਓਰੀਜਨਲ ਚਾਲੀ ਹਜ਼ਾਰ ਦੀ ਵਿਕੀ ਜਾਂਦੀ ਆ,
ਹੂੰ
ਠੀਕ ਆ,
ਦੇਣ ਨੂੰ ਦਸ ਹਜ਼ਾਰ ਦੀ ਦੇਈ ਚੱਲੀਏ, ਪਰ
ਹੂੰ
ਸਹੀ ਗੱਲ ਆ।
ਜਾਇਜ਼ ਕਮਾਈ ਆ, ਸਿਰਫ ਉਨੱਤੀ ਸੌ ਰੁਪਏ ਦੀ,
ਹੂੰ ਉਨੱਤੀ ਸੌ ਦੀ।
ਉਨੱਤੀ ਸੌ ਰੁਪਏ ਦੀ
ਉਨੱਤੀ ਸੌ ਦੀ ਜਮਾ ਜਾਇਜ਼।
ਠੀਕ ਹੈ,
ਤੇ ਪੂਰੇ ਇੱਕ ਸੌ ਇੱਕ ਪਰਸੈਂਟ ਓਰੀਜਨਲ ਹੋਊ ਅਮਰੀਕਾ ਦੀ, ਠੀਕ ਹੈ।
ਠੀਕ ਹੈ।
ਬਾਕੀ ਆਈਫੋਨ ਦਾ ਅਡਾਪਟਰ ਆ ਜਿਹੜਾ ਬਾਜ਼ਾਰ 'ਚ ਬਾਰਾਂ ਸੌ ਦਾ ਸੀਟ ਹੈ, ਵੀਹ ਵਾਟ ਲਵੇ ਦਾ ਪੀਸ ਖਤਮ ਆ, ਹੁਣ ਨਵੇਂ ਆ ਰਹੇ ਆ, ਠੀਕ ਹੈ, ਕਿਉਂਕਿ ਆਈਫੋਨ ਦਾ ਅਡਾਪਟਰ ਤਾਂ ਖੜਦਾ ਨਹੀਂਗਾ।
ਹੂੰ ਹੂੰ ਹਾਂ।
ਇੱਕ ਅੱਧਾ ਹੋਇਆ ਤੁਹਾਨੂੰ ਦਿਖਾ ਵੀ ਦਿੰਦਾ, ਠੀਕ ਹੈ।
ਠੀਕ ਆ।
ਉਹ ਆਪਣੇ ਕੋਲ ਪੰਜ ਸੌ ਦਾ ਮਿਲ ਜੂ।
ਤੇ ਬਾਕੀ ਇੱਕ ਆਪਣੀ ਲਵੀ ਇੱਕ ਨਾ ਉਹ ਬੋਲਦੇ ਆਪਣੀ ਮੇਨ ਲੋਕੇਸ਼ਨ ਇੱਥੇ ਵੀ ਆਈਲੈਟ ਸੈਂਟਰਾਂ
ਮੇਨ ਬਾਈ ਪਹਿਲੀ ਗੱਲ ਤਾਂ ਲੋਕੇਸ਼ਨ ਆਪਣੀ ਉਹੀ ਆ, ਠੀਕ ਆ, ਬੱਸ ਸਟੈਂਡ ਦੀ ਬੈਕ ਸਾਈਡ, ਪੀਆਰਟੀਸੀ ਦਫ਼ਤਰ ਦੇ ਬਿਲਕੁਲ ਸਾਹਮਣੇ, ਆਈਲੈਟ ਸੈਂਟਰਾਂ ਕੰਨੀ, ਠੀਕ ਆ।
ਹਾਂ, ਆਈਲੈਟ ਸੈਂਟਰਾਂ ਕੋਲੇ।
ਹਾਂ, ਇੱਕ ਆਪਣਾ ਹੋਲਸੇਲ ਦਾ ਮੇਨ ਆ ਕੰਮ।
ਠੀਕ ਆ।
ਜੇ ਕਿਸੇ ਭਰਾ ਨੇ ਹੋਲਸੇਲ ਦਾ ਕੰਮ ਸਟਾਰਟ ਕਰਨਾ, ਮਤਲਬ ਸੌਰੀ ਰਿਟੇਲ ਦਾ, ਸਾਡੇ ਨਾਲ ਦਸ ਹਜ਼ਾਰ ਰੁਪਏ ਤੋਂ ਸਟਾਰਟ ਹੋ ਜੂ।
ਹਾਂ ਹਾਂ, ਰਿਟੇਲ ਦਾ।
ਸਾਡੇ ਕੋਲ ਸਮਾਨ ਲੈ ਜਾਓ, ਲੈ ਜਾਓ, ਚਾਹੇ ਪੰਜ ਲੱਖ ਦਾ ਲੈ ਜਾਓ, ਸੱਤ ਲੱਖ ਦਾ, ਮਾਲ ਨਹੀਂ ਤੁਹਾਨੂੰ ਮੁੱਕਣ ਦੇ, ਘੰਟੇ 'ਚ ਹਾਜ਼ਰ।
ਠੀਕ ਆ, ਠੀਕ ਆ। ਆਹ ਕਿੰਨੇ ਕੁ ਲੱਖ ਦਾ ਹੋਊ ਮਾਲ ਹੁਣ ਜਿਹੜਾ ਆਪਾਂ ਲਈ ਜਾਂਦੇ ਪੇ ਕੱਪਾਂ ਤੇ ਪੇ ਕੱਪਾਂ ਆਈਆਂ ਖੜੀਆਂ ਨੇ?
ਜਾਇਆ ਬੱਬੂ ਵੀਰਾ, ਜਿਵੇਂ ਹੁਣ ਆਹ ਚੀਜ਼ ਆ, ਆ ਹੁਣ ਛੇ ਸੌ ਅੱਸੀ ਰੁਪਏ ਦੀ ਆਈਟਮ ਆ, ਠੀਕ ਹੈ।
ਹਾਂ, ਠੀਕ ਆ। ਹਾਂ ਹਾਂ,
ਇਹ ਤਾਂ ਹੁਣ ਮਾੜੇ ਥਾਂ 'ਚ ਆ ਗਈ। ਹੁਣ ਉਹ ਸਪੀਕਰ ਆ ਵੱਡੇ ਸਾਰੇ, ਉਹ ਸਾਰਾ ਹੈ ਹੀ ਚਾਰ ਪੰਜ ਸੌ ਦਾ, ਉਹ ਵੱਡੇ ਥਾਂ 'ਚ ਮਾਲ ਹੁਣ ਇਸ ਟਾਈਮ ਸਹੀ ਪੰਦਰਾਂ ਲੱਖ ਰੁਪਏ ਦਾ ਮਾਲ ਰਹਿ ਰਿਹਾ ਸਾਡੇ ਹਿਸਾਬ ਨਾਲ।
ਠੀਕ ਆ। ਅੱਛਾ, ਆਹਾ ਮਾਲ ਆ ਆਹਾ।
ਹਾਂ, ਆਹ ਮਾਲ ਕਿਉਂਕਿ ਪੂਰਾ ਕੈਂਟਰੀ ਹੈ ਇੱਕ ਤਰ੍ਹਾਂ ਦਾ ਸਾਰਾ।
ਠੀਕ ਆ, ਪੰਦਰਾਂ ਲੱਖ ਰੁਪਏ ਦਾ ਲੈ ਮਿੱਤਰੋ। ਪੇ ਕੱਪ ਪੂਰੀ ਫੁੱਲ ਭਰੀ ਹੋਈ ਹੈ ਕੈਂਟਰਾ।
ਤੇ ਆਈਫੋਨ ਦੇ ਕਵਰ ਵੀ ਪ੍ਰੀਮੀਅਮ ਤੋਂ ਪ੍ਰੀਮੀਅਮ ਦਵਾਂਗੇ। ਆ ਹੁਣ ਇੱਕ ਕਵਰ ਦਿਖਾਉਣਾ ਤੁਹਾਨੂੰ ਮੈਂ ਉਹਦਾ।
ਅੱਛਾ ਜੀ। ਹੂੰ, ਕੱਢ ਸੱਪ ਲੈ ਫਿਰ।
ਆ ਹੁਣ ਕਿਹੜਾ ਫੋਨ ਕਹੋਗੇ ਤੁਸੀਂ ਕਿਹੜਾ ਹੈਗਾ? ਇਹ ਕਲਰ ਸਿਰਫ ਪੰਦਰਾਂ ਪ੍ਰੋ ਚ ਆਇਆ, ਲੱਗਦਾ ਪੰਦਰਾਂ ਪ੍ਰੋ, ਪਰ ਹੈ ਚੌਦਾਂ ਪ੍ਰੋ ਆ।
ਹੂੰ, ਲੱਗਦਾ ਹੈਗਾ।
ਕਵਰ ਚੜਾਇਆ ਵਾ ਇਹਦੇ ਉੱਤੇ, ਕੋਈ ਕੇਸ ਨਹੀਂ, ਅੰਦਰੋਂ ਟੁੱਟਿਆ ਹੋਇਆ ਕਵਰ ਉੱਤੇ।
ਠੀਕ ਆ। ਹਾਂ, ਇਹ ਕਵਰ ਆ, ਫੋਨ ਅੰਦਰੋਂ ਜਮਾ ਤੋੜਿਆ ਪਿਆ।
ਇਹੋ ਜਿਹੇ ਇਹੋ ਜਿਹੇ ਕਵਰ, ਕੋਈ ਪ੍ਰੀਮੀਅਮ ਯੂਨੀਕ ਅਸੈਸਰੀ, ਥੀਏਟਰ ਥੂਟਰ, ਜਿਵੇਂ ਪ੍ਰੋਜੈਕਟਰ ਆਪਣੇ ਕੋਲ, ਠੀਕ ਹੈ।
ਠੀਕ ਆ, ਮੈਂ ਪੁਰਾਣੇ ਫੋਨ ਨੂੰ ਨਵਾਂ ਬਣਾ ਦਿੰਦੇ ਆ। ਠੀਕ ਆ।
ਤੁਹਾਨੂੰ ਉਹ ਵੀ ਦਿਖਾਉਣਾ ਇੱਕ ਇੱਕ ਅੱਧੀ ਆਈਟਮ ਆ। ਜਿਵੇਂ ਹੁਣ ਪ੍ਰੋਜੈਕਟਰ ਆ, ਆਹ ਵਾਲੇ ਡਰੋਨ ਹੋਏ, ਇਹੋ ਜਿਹੀਆਂ ਚੀਜ਼ਾਂ ਇੱਥੋਂ ਹੀ ਮਿਲਣੀਆਂ।
ਹਾਂ, ਠੀਕ ਆ। ਇਹ ਹੋਰ ਕਿਤੋਂ ਨਹੀਂ ਮਿਲਣੇ, ਪ੍ਰੋਜੈਕਟਰ ਤੇ ਡਰੋਨ।
ਪ੍ਰੋਜੈਕਟਰ, ਡਰੋਨ ਸਿਰਫ ਦੋ ਹਜ਼ਾਰ ਰੁਪਏ ਦੀ ਰੇਂਜ 'ਚ ਦੇ ਦਾਂਗੇ।
ਠੀਕ ਆ।
ਤੇ ਕੈਮਰੇ ਲੈਣੇ ਆ ਹੋਰ ਵੀ ਮਿਲ ਜਾਣਗੇ। ਆ ਆਲ ਆਊਟ ਮੱਛਰ ਮਾਰਨ ਵਾਲਾ, ਇਹੋ ਜਿਹੀਆਂ ਚੀਜ਼ਾਂ ਲੈਣੀਆਂ ਇੱਥੋਂ ਮਿਲ ਜਾਣਗੀਆਂ।
ਅੱਛਾ, ਇਹ ਕੈਮਰਾ ਹੈਗਾ, ਇਹ ਕੈਮਰਾ ਹੈਗਾ ਇਹਦੇ ਚ ਆਲ ਆਊਟਰ ਨੇ ਮੱਛਰ ਮਾਰੂ ਨਾ, ਵੀਡੀਓ ਬਣਾਊਗਾ।
ਕੈਮਰਾ ਜੀ ਇੱਕ ਸੌ ਇੱਕ ਪਰਸੈਂਟ ਕੈਮਰਾ ਨਾਲੇ। ਹਾਂ, ਇਹਦੇ ਹੋਰ ਬਹੁਤ ਆਈਟਮਾਂ ਨੇ ਜਿਹੜੀਆਂ ਕੈਮਰੇ 'ਚ ਬਹੁਤ ਮਿਲ ਜੂ ਵੈਰਾਈਟੀ ਹੋਰ।
ਠੀਕ ਆ। ਹਾਂ, ਠੀਕ ਆ।
ਬਾਕੀ ਜੇ ਕਿਸੇ ਭਰਾ ਨੇ ਬਾਹਰ ਜਾਣਾ, ਹਰ ਇੱਕ ਅਸੈਸਰੀ ਮਿਲੂ, ਠੀਕ ਹੈ, ਤੇ ਕੁਆਂਟੀਟੀ 'ਚ ਕੋਈ ਇਹ ਨਹੀਂ ਵੀ ਹਾਂ ਇੱਕ ਪੀਸ ਲੈ ਲਿਆ ਮੁੱਕ ਗਿਆ।
ਹਾਂ, ਹਰ ਇੱਕ ਅਸੈਸਰੀ। ਠੀਕ ਆ। ਹਾਂ,
ਪਾਵਰ ਬੈਂਕ ਕਿਸੇ ਨੇ ਕੋਈ ਅਡਾਪਟਰ, ਘੜੀ ਕੁਆਂਟੀਟੀ 'ਚ।
ਠੀਕ ਆ। ਮਤਲਬ ਕਿ ਜਮਾ ਅੱਧ ਤੋਂ ਅੱਧ ਰੇਟਾਂ ਦੇ ਉੱਤੇ।
ਹਾਂ, ਕਾਰਨ ਵੀਰੇ ਬੰਦੇ ਨੂੰ ਉੱਥੇ ਸਿਲੈਕਟ ਕਰਨੀ ਚੀਜ਼ ਪਸੰਦ ਲੱਗਦੀ ਹੈ ਜਿੱਥੇ ਅਗਲੇ ਨੂੰ ਵੈਰਾਈਟੀ ਮਿਲੇ, ਹਨਾ।
ਸਹੀ ਗੱਲ ਆ।
ਹੁਣ ਬਾਅਦ ਚ ਆ ਬਾਅਦ ਚ ਇਹਨੂੰ ਕੋਈ ਇੱਕ ਦਿਖਾਵਾਂਗੇ, ਪੰਜਾਹ ਪਲੱਸ ਪ੍ਰਕਾਰ ਦੀਆਂ ਦਿਖਾ ਦਾਂਗੇ।
ਹਾਂ,
ਓਰੀਜਨਲ ਵਾਚਾਂ ਵੀ ਮਿਲ ਜਾਣਗੀਆਂ। ਨੋਇਸ ਦੀ ਗੱਲ, ਓਪਨ ਬਾਕਸ ਵਾਚ ਆ, ਜਿਹੋ ਜਿਹੀ ਕਹੋਗੇ ਉਹੋ ਜਿਹੀ ਚੀਜ਼ ਮਿਲ ਜੂ।
ਠੀਕ ਆ। ਓਕੇ।
ਹੁਣ ਨੋਇਸ ਦੀ ਵਾਚ ਦੋ ਦੋ ਹਜ਼ਾਰ ਰੁਪਏ ਦੀ ਵਿਕੀ ਜਾਂਦੀ ਆ।
ਹਾਂ,
ਅਨਯੂਜ਼ਡ ਵਾਚ ਆ, ਸਿਰਫ ਓਪਨ ਬਾਕਸ ਆ, ਇੱਕ ਸੌ ਇੱਕ ਪਰਸੈਂਟ ਓਰੀਜਨਲ, ਸਿਰਫ ਬਾਰਾਂ ਸੌ ਦੀ, ਅੱਧ ਰੇਟ ਦੀ ਮਿਲ ਜੂ।
ਠੀਕ ਆ। ਬਾਰਾਂ ਸੌ ਰੁਪਏ ਚ ਇਹ ਵੀ।
ਹਾਂ, ਓਪਨ ਬਾਕਸ ਆ ਕੱਲੀ ਵੀ, ਅਸੈਸਰੀ ਸਾਰੀ ਮਿਲ ਜੂ, ਆ ਜਾਓ।
ਠੀਕ ਆ।
ਬਾਕੀ ਬ੍ਰਾਂਚਾਂ ਤੁਹਾਨੂੰ ਦੱਸ ਦਈਏ, ਭਗਤੇ ਭਾਈ ਦੇ ਵਿੱਚ ਸੇਮ ਬ੍ਰਾਂਚ, ਸੇਮ ਰੇਟ ਆ, ਠੀਕ ਹੈ।
ਹਾਂ, ਅੱਛਾ, ਭਗਤੇ ਭਾਈ ਜੀ ਇੱਥੇ ਬਰਨਾਲੇ ਆਉਣ ਦੀ ਲੋੜ ਨਹੀਂ, ਭਗਤੇ ਭਾਈ ਆ ਜਾਣ ਰਾਮਪੁਰੇ ਚ ਤੇ ਬਠਿੰਡੇ ਚ, ਅਜੀਤ ਰੋਡ।
ਤੇ ਇੱਕ ਬਰਾਣਾ ਵਾਲੇ ਆਉਣ ਦੀ ਲੋੜ ਨਹੀਂ। ਹਾਂ, ਰਾਮਪੁਰੇ ਚ ਆ ਫਿਰ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਬਠਿੰਡੇ ਚ। ਬਠਿੰਡੇ ਚ ਸਟਾਰਟਿੰਗ ਹੋਈ ਜਾਂਦੀ ਆ ਬਸ, ਤੇ ਆਹ ਤਿੰਨ ਬ੍ਰਾਂਚਾਂ ਰਨਿੰਗ ਚ ਆ।
ਠੀਕ ਆ। ਆਹ ਮੇਨ ਆ ਬਰਨਾਲੇ ਚ, ਰਾਮਪੁਰੇ, ਭਗਤੇ ਤੇ ਬਠਿੰਡੇ।
ਇਹ ਮੇਨ ਆ। ਹਾਂ, ਜਦੋਂ ਮਰਜ਼ੀ ਇਹੀ ਰੇਟ ਮਿਲਣਗੇ।
ਜਦੋਂ ਠੀਕ ਆ, ਤੇ ਨੰਬਰ ਕੰਟੈਕਟ ਬੋਲ ਦੇ ਕਰਾਂ।
ਅਠੱਤਰ ਇੱਕ ਚੁਤਾਲੀ ਅਠੱਤਰ ਸੱਤ ਬਾਰਾਂ, ਜਦੋਂ ਮਰਜ਼ੀ ਫੋਨ ਕਰਕੇ ਆ ਜਾਓ।
ਲੈ ਮਿੱਤਰੋ, ਅੱਧ ਤੋਂ ਹੋਲਸੇਲ।
ਹੋਲਸੇਲ ਤੇ ਰਿਟੇਲ ਦੋਨੇ ਚੀਜ਼ਾਂ, ਕੋਈ ਇਹ ਨਹੀਂ ਕੱਲੀ ਰਿਟੇਲ ਆ, ਤੇ ਰਿਟੇਲ ਵਾਲੇ ਰੇਟ ਵੀ ਹੋਲਸੇਲ ਵਾਲੀ ਆ।
ਠੀਕ ਆ, ਸਾਰਿਆਂ ਨੂੰ ਮਤਲਬ ਕਿ ਇਹ ਨਹੀਂ ਹੈਗਾ ਵੀ ਇੱਥੇ ਦੁਕਾਨ ਤੇ ਆ ਕੇ ਰੇਟ 'ਤੇ ਫਰਕ ਪੈ ਜਾਊਗਾ।
ਹਾਂ ਬਾਕੀ ਹਾਂ ਬਾਕੀ ਹਾਂ ਆਪਣਾ ਮੇਨ ਕੰਮ ਤੁਹਾਨੂੰ ਦੱਸਿਆ ਕੱਲੀ ਅਸੈਸਰੀ ਦਾ ਹਨਾ, ਇਹ ਨਹੀਂ ਵੀ ਕੱਲੀ ਚੀਜ਼ ਆ ਜਿਹੜੀ ਆਪਣੇ ਲਈ ਹੋਰ ਕਿਤੇ, ਕੁਛ ਕੁ ਚੀਜ਼ਾਂ ਤਾਂ ਇਹੋ ਜਿਹੀਆਂ ਜਿਹੜੀਆਂ ਮਿਲਣਗੀਆਂ ਵੀ ਆਪਣੇ ਕੋਲੋਂ, ਉਹਦਾ ਬੰਦਾ ਭੱਜ ਜਾਂਦਾ, ਉਹਦੇ 'ਚ ਵੀ ਰੇਟ ਜਮਾ ਜਾਇਜ਼ ਆ, ਕੋਈ ਇਹ ਨਹੀਂ ਵੀ ਜੇ ਆਪਣੇ ਕੋਲ।
ਹਾਂ, ਠੀਕ ਹੈ, ਠੀਕ ਆ, ਹੋਰ ਦੁਕਾਨ ਤੋਂ ਨਹੀਂ ਮਿਲਣੀ, ਇੱਥੇ ਹੀ ਮਿਲਣੀ ਆ ਆਪਣੇ ਕੋਲੋਂ।
ਹਾਂ ਆਹ ਬਾਅਦ ਚ ਤੁਹਾਨੂੰ ਦਿਖਾਤੀ, ਬਸ ਚੈਲੰਜ ਹੀ ਸਮਝ ਲਓ ਇਹਦਾ।
ਠੀਕ ਹੈ, ਚੈਲੰਜ ਹੈ ਦਾ ਪੱਕਾ ਜਮਾ।
ਹਾਂ ਅੱਜ ਕਿਸੇ ਕੋਲ ਹੈ ਨਹੀਂ, ਕੱਲ ਨੂੰ ਆ ਜੇ ਆ ਜੇ।
ਠੀਕ ਹੈ,
ਹੁਣ ਤਾਂ ਕਸਟਮਰ ਨੇ ਕਹਿੰਦੇ ਕੋਲੇ ਖੜ ਕੇ ਫੋਨ ਲਾ ਲੈ, ਜੇ ਤੈਨੂੰ ਮਿਲਦੀ ਆ ਫ੍ਰੀ ਲੈ ਜਾ।
ਸਹੀ ਗੱਲ ਆ।
ਆਨਲਾਈਨ ਵੀ ਕੱਲੀ ਮਿਲੂ ਤੁਹਾਨੂੰ ਇਹ ਸਿਰਫ। ਆਨਲਾਈਨ ਰੇਟ ਇਹਦਾ ਪੰਤਾਲੀ ਸੌ ਪੰਜ ਹਜ਼ਾਰ ਆ।
ਠੀਕ ਆ, ਤੇ ਫੋਨਾਂ ਦੇ ਕਵਰ ਨੇ ਜਿਹੜੇ, ਉਹ ਵੀ ਹਰੇਕ ਤਰ੍ਹਾਂ ਦਾ।
ਹੂੰ ਬਾਈ ਐਂਡਰੋਇਡ ਦਾ ਤਾਂ ਖਤਮ ਹੀ ਆ ਲਗਭਗ, ਆਣਾ ਆਹੀ ਰਹਿ ਗਿਆ।
ਠੀਕ ਆ,
ਇਦੋਂ ਜੋ ਆਈਫੋਨ ਦਾ ਜਿਹੋ ਜਿਹਾ ਮਰਜ਼ੀ ਚੱਕ ਲਓ।
ਠੀਕ ਆ, ਆਈਫੋਨ ਦੇ ਤਾਂ ਆ ਗਏ ਇੱਧਰ ਸਾਰਾ ਇਹ ਮਾਲ।
ਆ ਆ ਗਿਆ ਸਾਰਾ ਕਵਰ ਕੁਵਰੀ ਆਈਟਮ
ਠੀਕ ਹੈ, ਇਹ ਤੇ ਕਵਰ ਵਗੈਰਾ ਸਾਰਾ ਮਾਲ ਆ ਗਿਆ।
ਇੱਕ ਕ- ਇੱਕ ਆਈਫੋਨ ਦਾ ਕਵਰ ਜਿੰਨਾ ਹੋ ਪ੍ਰੀਮੀਅਮ
ਪ੍ਰੀਮੀਅਮ ਸਾਰਾ।
ਠੀਕ ਆ, ਪ੍ਰੀ
ਉਹ ਤੋਂ ਜਿੰਨਾ ਯੂ ਐਸ ਪੋਲੋ, ਸੈਂਟਾ, ਠੀਕ ਹੈ ਨਾ, ਤੇ ਅਹ, ਆਪਣਾ ਅਹ, ਨਿੰਮੀ ਵਗੈਰਾ ਦੇ ਤੇ ਸਾਰੇ।
ਹਾਂ, ਠੀਕ ਆ,
ਜਿਹੜਾ ਓਰੀਜਨਲ ਕਵਰ ਆ, ਸਟਾਰਟਿੰਗ ਹੋ ਜੂ ਪ੍ਰੀਮੀਅਮ ਕਵਰ ਦੀ ਆਹੀ ਦੋ ਢਾਈ ਸੌ ਰੁਪਏ ਤੋਂ ਪੰਜ ਹਜ਼ਾਰ ਰੁਪਏ ਤੱਕ ਦਾ ਕਵਰ ਮਿਲ ਜੂ।
ਹਾਂ, ਠੀਕ ਆ। ਅੱਛਾ ਜੀ, ਪੰਜ, ਠੀਕ ਆ, ਪੰਜ ਰੁਪਈਆ ਤੋਂ ਲੈ ਕੇ ਪੰਜ ਹਜ਼ਾਰ ਤੱਕ ਦਾ ਕਵਰ ਆ।
ਪੰਜ ਹਜ਼ਾਰ ਰੁਪਏ ਤੱਕ ਦਾ ਕਵਰ ਆ ਪ੍ਰੀਮੀਅਮ ਬਸ। ਹਾਂ ਹੁਣ ਨਿੰਮੀ ਦਾ ਕਵਰ ਆ, ਮਿਲ ਨੂੰ ਛੇ ਸੱਤ ਸੌ ਵਾਲਾ ਵੀ ਮਿਲ ਜਾਂਦਾ, ਉੱਨੀ ਸੌ ਵਾਲਾ ਵੀ ਮਿਲ ਜੂ।
ਠੀਕ ਆ, ਹਾਂ, ਠੀਕ ਆ, ਉੱਨੀ ਸੌ ਰੁਪਏ ਤੱਕ।
ਹਾਂ ਉੱਨੀ ਸੌ ਵਾਲਾ ਵੀ। ਬਸ ਲੋਕੇਸ਼ਨ ਤੁਹਾਨੂੰ ਦੱਸਤੀ।
ਲੈ ਵੀ ਸੱਜਣੋ, ਇੱਕ ਵਾਰੀ ਜ਼ਰੂਰ ਗੇੜਾ ਮਾਰੋ, ਬ੍ਰਾਂਡ ਤਿੰਨ ਸੌ ਉਨਾਸੀ ਨਾ। ਤੇ ਆਪਾਂ ਤੁਹਾਨੂੰ ਬਾਹਰੋਂ ਵੀ ਦਿਖਾ ਦਿੰਨੇ ਆ, ਤੇ ਮੇਨ ਲੋਕੇਸ਼ਨ ਆਈਲੈਟ ਸੈਂਟਰਾਂ ਦੇ ਬਿਲਕੁਲ ਸਾਹਮਣੇ ਆ।
ਹਾਂਜੀ
ਦੇਖੋ, ਤਿੰਨ ਸੌ ਉਨਾਸੀ ਬ੍ਰਾਂਡ, ਕਵਰ ਹੀ ਕਵਰ ਆ। ਦੇਖ ਲਓ, ਬਰਨਾਲੇ 'ਚ ਮੇਨ ਲੋਕੇਸ਼ਨ ਆ, ਹੋਲਸੇਲ ਰੇਟਾਂ ਤੇ। ਤੇ ਕਹਿੰਦੀ ਤੁਹਾਨੂੰ ਅੱਧ ਨਾਲੋਂ ਆਮ ਦੁਕਾਨਾਂ ਦੇ ਨਾਲੋਂ ਅੱਧ ਤੋਂ ਅੱਧ ਰੇਟ ਤੇ ਜਿਹੜਾ ਸਮਾਨ ਆ ਤੁਹਾਨੂੰ ਮਿਲ ਜੂ ਬਈ। ਤੇ ਆਹ ਦੇਖ ਲਓ, ਆਹ ਸਮਾਨ ਆ ਜਿਹੜਾ ਦੂਜੇ ਤੀਜੇ ਦਿਨ ਨੂੰ ਜਮਾਂ ਖਤਮ ਹੋ ਜਾਂਦਾਗਾ।
ਆਉਂਦਾ ਹੀ ਰਹਿੰਦਾ। ਹਾਂ ਬਾਕੀ ਇੱਕ ਚੀਜ਼ ਆ, ਜੇ ਕਿਸੇ ਨੇ ਕੋਈ ਵੀ ਚੀਜ਼ ਦੇਖਣੀ ਆ, ਅਗਲਾ ਕਹਿੰਦਾ ਖਾਲੀ ਵੀਡੀਓ 'ਚ ਨਾ ਭਕਾਈ ਮਰੀ ਜਾਂਦੇ ਹੋਣਾ, ਜਿਹੜੀ ਗੱਲ ਕਹਿਣੇ ਉਹ ਕਰਦੇ ਹਨਾ।
ਹਾਂ ਹਾਂ, ਠੀਕ ਆ,
ਇੰਸਟਾਗ੍ਰਾਮ ਪੇਜ ਆਪਣਾ ਆਈਡੀ ਆ, ਠੀਕ ਆ, ਲੱਗੀ ਵੀ ਆ ਬ੍ਰਾਂਡ ਤਿੰਨ ਸੌ ਉਨਾਸੀ ਸਟੋਰ ਬਰਨਾਲਾ, ਸਾਰੇ ਪੇਜਾਂ ਦੀ ਆ।
ਠੀਕ ਆ, ਹਾਂ, ਠੀਕ ਆ,
ਇੰਨਾ ਮਾਲ ਡੇਲੀ ਚੈੱਕ ਕਰਾਉਣੀ ਰਹਿਣੇ ਅਗਲੇ ਨੂੰ।
ਠੀਕ ਆ, ਡੇਲੀ ਦਾ ਡੇਲੀ ਆਉਂਦਾ ਹੀ ਰਹਿੰਦਾ ਡੇਲੀ।
ਹਾਂ ਬਾਕੀ ਜੇ ਬਸ ਇੱਕ ਦਿਨ ਦਾ ਗੈਪ ਪੈਂਦਾ, ਠੀਕ ਹੈ, ਇੱਕ ਦਿਨ ਬਾਅਦ ਉਹ ਇੰਨਾ ਕਮਾਲ ਆਈ ਜਾਂਦਾ, ਕਿਉਂਕਿ ਬ੍ਰਾਂਚਾਂ ਬਹੁਤ ਨਜਾਇਜ਼ ਖੁੱਲੀਆਂ ਦੀਆਂ ਏਰੀਏ 'ਚ ਹਨਾ।
ਠੀਕ ਆ, ਠੀਕ ਆ, ਨਜਾਇਜ਼ ਨੇ। ਠੀਕ ਹੈ। ਲੈ ਮਿੱਤਰੋ, ਨੰਬਰ ਨੋਟ ਕਰ ਲਓ ਤੇ ਜ਼ਰੂਰ ਗੇੜਾ ਮਾਰ ਕੇ ਆਇਓ ਜਿਹਨੂੰ ਸਮਾਨ ਚਾਹੀਦਾ, ਜਿਹੜੇ ਵੀ ਨੇ ਬਾਹਰ ਕਈ ਬਾਹਰ ਜਾਣਾਗਾ, ਸਮਾਨ ਲੈਣਾਗਾ।
ਜੇ ਤਾਂ ਕੁਆਲਿਟੀ ਚਾਹੀਦੀ ਆ, ਕੋਈ ਇਹ ਨਹੀਂ ਵੀਰੇ ਰੇਟ ਤੁਹਾਨੂੰ ਉਹੀ ਦੱਸਣ ਨੂੰ ਅੱਜ ਵੀਡੀਓ ਦੇ ਵਿੱਚ ਪਤਾ ਕੀ ਆ, ਆਪਾਂ ਮੈਂ ਤੁਹਾਨੂੰ ਕਹੀ ਮੈਂ ਵੀਹ ਵੀਹ ਰੁਪਏ ਦੀਆਂ ਡਾਟਾ ਕੇਬਲ ਹਰ ਇੱਕ ਚੀਜ਼ ਮਿਲੂ।
ਹਾਂ ਹਾਂ, ਸਹੀ ਗੱਲ ਆ। ਹਾਂ,
ਇਹ ਨਹੀਂ ਵੀ ਸਾਡੇ ਕੋਲ ਡਾਟਾ ਕੇਬਲ ਨਹੀਂ, ਐਂਡ ਤੇ ਜਾ ਕੇ ਕੱਟ ਕੇ ਲੈ ਜਾਓ, ਆਹ ਪਈ ਆ ਉਹ ਡਾਟਾ ਕੇਬਲ ਆ ਜਿਹੜੀ ਲੋਕ ਕਹਿੰਦੇ ਵੀਹ ਵੀਹ ਰੁਪਏ ਦੇ ਦਾਂਗੇ, ਆਹ ਲਓ ਜਿੰਨੀ ਮਰਜ਼ੀ ਲੈ ਜਾਓ, ਵੀਹ ਰੁਪਏ ਦੀ ਡਾਟਾ ਕੇਬਲ ਚੱਕੋ, ਆਹ ਵੀਹ ਰੁਪਏ ਦੀ ਆ।
ਠੀਕ ਆ, ਓਕੇ। ਆ ਵੀਹ ਰੁਪਈਆਂ ਦੀ ਆ।
ਜੇ ਇਹਨੂੰ ਆਹ ਚੀਜ਼ਾਂ ਵੀ ਦੇਈ ਜਾਂਦੇ ਆ, ਵੇਚ ਦੇ ਵੇਚਦੀ ਆ, ਠੀਕ ਆ, ਪਰ ਇਹ ਕੱਲੀਆਂ ਵੀਡੀਓ 'ਚ ਬੋਲਣ ਨੂੰ ਹੁੰਦੀਆਂ, ਪਰ ਜੇ ਕੁਆਲਿਟੀ ਲੈਣੀ ਆ ਤਾਂ ਰੇਟ ਵੀ ਲੱਗੂ, ਠੀਕ ਆ, ਪਰ ਜਾਇਜ਼ ਆ, ਕੋਈ ਇਹ ਨਹੀਂ ਪੰਜਾਹ ਰੁਪਏ ਤੋਂ ਪੂਰੀ ਵਧੀਆ ਚ ਡਾਟਾ ਕੇਬਲ ਸਟਾਰਟ ਹੋ ਜਾਂਦੀ ਹੈ, ਲੈਣ ਨੂੰ ਆ ਵੀਹ ਰੁਪਏ ਦੀ ਲੈ ਜਾਓ।
ਠੀਕ ਆ, ਹਾਂ, ਓਕੇ, ਠੀਕ ਆ, ਜਾਇਜ਼ ਆ,
ਕਿਹੜੀ ਚੀਜ਼ ਨਹੀਂ ਜਿਹੜੀ ਮਿਲਣੀ, ਹਰ ਇੱਕ ਚੀਜ਼ ਦਿਖਾ ਦਾਂਗੇ, ਪਰ ਰੇਟ ਲਾ ਲਓਗੇ ਤਾਂ ਚੀਜ਼ ਮਿਲ ਜੂ, ਠੀਕ ਆ, ਉਹੋ ਜਿਹੀ ਚੀਜ਼ ਚੋਹੀ ਆ, ਪਰ ਵੈਰਾਈਟੀ ਆ, ਠੀਕ ਹੈ ਜੀ।
ਸਹੀ ਗੱਲ ਆ। ਠੀਕ ਆ, ਲੈ ਮਿੱਤਰੋ, ਕਰ ਦਿਓ ਵੀਡੀਓ ਨੂੰ ਸ਼ੇਅਰ ਤੇ ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਨਾਲ।
ਧੰਨਵਾਦ ਕਰ।
ਧੰਨਵਾਦ ਜੀ।